ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀ타ਰਮਨ ਨੇ ਕਿਹਾ ਹੈ ਕਿ ਬੈਂਕਾਂ ਨੂੰ ਜਮਾ ਪੂੰਜੀ ਇਕੱਠਾਕਰਨ ਅਤੇ ਕਰਜ਼ਾ ਦੇਣ ਦੇ ਆਪਣੇ ਮੁੱਖ ਕਾਰੋਬਾਰ ਵੱਲ ਵਾਪਸ ਜਾਣਾ ਹੋਵੇਗਾ। ਉਨ੍ਹਾਂ ਕਿਹਾ ਕਿ ਬੈਂਕਾਂ ਨੂੰ ਆਪਣੀ ਜਮਾ ਪੂੰਜੀ ਵਧਾਉਣ ਤੇ ਧਿਆਨ ਦੇਣਾ ਚਾਹੀਦਾ ਹੈ। ਖਜ਼ਾਨਾ ਮੰਤਰੀ ਨੇ ਨਵੀਂ ਦਿੱਲੀ ਦੇ ਭਾਰਤੀ ਰਿਜ਼ਰਵ ਬੈਂਕ ਦੇ ਕੇਂਦਰੀ ਬੋਰਡ ਆਫ ਡਾਇਰੈਕਟਰਸ ਨਾਲ ਰਵਾਇਤੀ ਮੀਟਿੰਗ ਤੋਂ ਬਾਅਦ ਇੱਕ ਸਾਂਝੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਛੇਤੀ ਹੀ ਬੈਂਕਿੰਗ ਰੈਗੂਲੇਸ਼ਨ ਸੋਧ ਲਿਆਂਦੀ ਜਾ ਰਹੀ ਹੈ। ਖਜ਼ਾਨਾ ਮੰਤਰੀ ਨੇ ਕਿਹਾ ਕਿ ਸਹਿਕਾਰੀ ਖੇਤਰ ਦੀ ਬੈਂਕਿੰਗ ਦੇ ਸਬੰਧ ਵਿੱਚ ਕੁਝ ਫੇਰ ਬਦਲ ਵੀ ਕੀਤਾ ਜਾ ਰਿਹਾ ਹੈ ਉਪਰਾਲਾ ਹੈ ਜਿਹੜਾ ਪੂਰੀ ਤਰ੍ਹਾਂ ਨਾਲ ਲਾਪੱਖੀ ਹੈ ਮਾਈ ਐਮਫਸਿਸ ਵਿਦ ਦ ਬੈਂਕਸ ਹਾਸ ਆਲਵੇਸ ਬੀਨ ਅ ਨਾਈਸ ਆ ਥੋਟ ਇਨ ਦ ਲਾਸਟ ਟੂ ਡੇਸ ਵੈਨ ਆਫਟਰ ਦ ਐਮਪੀਸੀ ਗਵਰਨਰ ਰਿਜ਼ਰਵ ਬੈਂਕ ਅਡਰੈਸ ਦ ਮੀਡੀਆ ਹੀ ਸਪਲੇਸਟ ਸਟ੍ਰਾਈਕਲੀ ਦ ਐਮਫਸਿਸ ਔਨ ਦੈਟ ਸੋ ਮਾਈ ਐਮਫਸਿਸ ਔਲਸੋ ਵੁੱਡ ਬੀ ਦ ਸੇਮ ਵਿਦ ਦ ਬੈਂਕਸ ਐਂਡ ਆ ਇਨ ਫੈਕਟ ਵਿਲ ਬੀ ਮੀਟਿੰਗ ਵਿਦ ਦ ਬੈਂਕਸ ਫਾਰ ਵੇਰੀਅਸ ਰੀਜ਼ਨਸ To take up government's priority sector lending area, emphasis on uh, some of the government schemes, and also in that process, talking to them about how it is important for them to go back to collecting deposits, the old fashioned get back to collect deposits.